ਸਾਰੇ ਭਾਰਤ ਵਿੱਚ ਯੋਗਾ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਹੀ ਫਰੀਦਕੋਟ ਦੇ ਗੁਰੁ ਗੋਬਿੰਦ ਸਿੰਘ ਮੈਡੀਕਲ ਕਾਲਜ ਵਿਖੇ ਮਨਾਇਆ ਗਿਆ ਯੋਗਾ ਦਿਵਸ।
ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਐਂਗਜ਼ਾਇਟੀ ਹੈ, ਡਿਪਰੈਸ਼ਨਸ ਹੈ, ਹੋਰ ਕਈ ਸਮੱਸਿਆਵਾਂ ਹੈ, ਜੇ ਅਸੀਂ ਯੋਗ ਨੂੰ ਆਪਦੀ ਲਾਈਫ 'ਚ ਅਪਣਾਈਏ ਤਾਂ ਅਸੀਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਸਕਦੇ ਹੈਗੇ ਹਾਂ। ਸਭ ਤੋਂ ਜ਼ਰੂਰੀ ਹੈ ਅੱਜ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਜੇ ਅਸੀਂ ਯੋਗ ਕਰੀਏ ਤਾਂ ਆਪਦੇ ਜੀਵਨ ਨੂੰ ਬਿਲਕੁਲ ਠੀਕ ਢੰਗ ਨਾਲ ਤੰਦਰੁਸਤ ਰੱਖ ਸਕਦੇ ਹਾਂ।
ਅੱਜ ਅਸੀਂ ਅਹ, ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦੇ ਵਿੱਚ ਦਸਵਾਂ ਇੰਟਰਨੈਸ਼ਨਲ ਯੋਗਾ ਡੇ ਮਨਾਇਆ ਔਰ ਇਹਦੇ ਵਿੱਚ ਸਾਡੇ ਮੈਡੀਕਲ ਕਾਲਜ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਤੇ ਇਸ ਦੇ ਵਿੱਚ ਅਸੀਂ ਬੱਚਿਆਂ ਨੂੰ ਅਹ, ਸਾਡੇ ਨਾਲ ਪਤੰਜਲੀ ਯੋਗ ਸਮਿਤੀ ਦੇ ਮੈਂਬਰਸ ਤੇ ਪ੍ਰੈਜ਼ੀਡੈਂਟ ਮਿਸਟਰ ਦੇਸ਼ਬੰਧੂ, ਉਹ ਵੀ ਸਾਡੇ ਨਾਲ ਜੁੜੇ ਔਰ ਉਹਨਾਂ ਨੇ ਬੱਚਿਆਂ ਨੂੰ ਯੋਗਾ ਦੇ ਆਸਨ ਵਗੈਰਾ ਸਿਖਾਏ। ਯੋਗਾ ਜਿਹੜੀ ਹੈ, ਉਹ ਸਾਡੀ ਜ਼ਿੰਦਗੀ ਵਿੱਚ ਬਹੁਤ ਹੀ ਇੰਪੋਰਟੈਂਟ ਹੈ। ਇਸ ਨੂੰ ਇੰਟਰਨੈਸ਼ਨਲ ਪੱਧਰ ਤੇ ਰੈਕੋਗਨੀਸ਼ਨ ਮਿਲੀ ਹੈ। ਅਹ ਹਰ ਸਾਲ ਇੰਟਰਨੈਸ਼ਨਲ ਲੈਵਲ ਤੇ ਇੱਕੀ ਜੂਨ ਨੂੰ ਯੋਗਾ ਡੇ ਮਨਾਇਆ ਜਾਂਦਾ ਹੈ ਔਰ ਸਾਰੀ ਕੰਟਰੀਜ਼, ਬਹੁਤ ਸਾਰੀ ਕੰਟਰੀਜ਼ ਇਸ ਨੂੰ ਮਨਾਉਂਦੀਆਂ ਹਨ। ਇੰਟਰਨੈਸ਼ਨਲ ਲੈਵਲ ਤੇ ਇਸ ਨੂੰ ਅਪਰੂਵਲ ਮਿਲੀ ਹੈ ਯੂਐਨਓ ਵੱਲੋਂ। ਸੋ ਇਹਦੇ ਵਿੱਚ ਅਸੀਂ ਬੱਚਿਆਂ ਨੂੰ ਇਹੀ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇ ਯੋਗਾ ਨੂੰ ਉਹ ਅਪਣਾਉਂਦੇ ਹਨ ਤੇ ਇਹਦੇ ਨਾਲ ਨਾ ਸਿਰਫ ਕਿ ਇੱਕ ਫਿਜ਼ੀਕਲ ਫਿਟਨੈਸ ਬਲਕਿ ਮੈਂਟਲ ਫਿਟਨੈਸ ਵੀ ਮਿਲਦੀ ਹੈ। ਅੱਜ ਕੱਲ ਦੇ ਯੁੱਗ ਦੇ ਵਿੱਚ ਐਜੂਕੇਸ਼ਨ ਵਿੱਚ ਸਾਰੇ ਸਟੂਡੈਂਟਸ ਜਿਹੜੇ ਹੈ ਸਟ੍ਰੈਸ ਵਿੱਚ ਨਿਕਲਦੇ ਹਨ ਜਾਂ ਕਰਮਚਾਰੀ, EMPLOYEES ਵੀ ਸਾਰੇ, ਹਰ ਕੋਈ ਸਟ੍ਰੈਸ ਵਿੱਚੋਂ ਨਿਕਲ ਰਿਹਾ ਹੈ। ਸੋ ਯੋਗਾ ਇੱਕ ਬਹੁਤ ਅੱਛਾ ਮਾਧ- ਮਾਧਿਅਮ ਹੋ ਸਕਦੀ ਹੈ ਕਿ ਇਹਨਾਂ ਚੀਜ਼ਾਂ ਵਿੱਚੋਂ ਨਿਕਲਣ ਲਈ, ਤੇ ਅੱਜ ਦੇ ਯੁੱਗ ਦੇ ਵਿੱਚ ਯੋਗਾ ਹੀ ਹੱਲ ਹੈ ਸਟ੍ਰੈਸ ਚੋਂ ਨਿਕਲਣ ਲਈ, ਇੱਕ ਹੈਲਦੀ ਲਾਈਫਸਟਾਈਲ ਨੂੰ ਜੀਣ ਵਾਸਤੇ। ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।